ਵੱਡੇ ਆ। ਕਿ ਜਾਂ ਬੇਰ ਸਾਹਿਬ ਦੇ ਬਾਹਰ ਮੰਗਤਾ ਬਹਿ ਜੇ ਤੇ ਕਚਾ ਕਥਾਵਾਚਕ ਬਹਿ ਜੇ, ਇੱਕ ਗੱਲ ਹੀ ਆ। ਪੁੱਛੋ ਕਿਉਂ ਆਣਾ? ਕਿਉਂਕਿ ਉਹ ਵੀ ਮੰਗਤਾ ਬੈਠਾ ਬੇਰ ਸਾਹਿਬ ਦੇ ਬਾਹਰ, ਕਹਿੰਦਾ ਦੇ ਦਿਓ, ਤੁਹਾਡਾ ਭਲਾ ਹੋਵੇ, ਦੇ ਦਿਓ, ਤੇ ਲੋਕੀ ਵਿਚਾਰੇ ਤਰਸ ਕਰਕੇ 10 ਰੁਪਈਏ, ਗੁੱਸਾ ਆਊਗਾ ਹੁਣ। ਸੇਮ ਹੀ ਮੰਗਤਾ ਮੈਂ ਆ, ਮੇਰੀ ਥਾਂ ਤੇ ਕੋਈ ਵੀ ਰਾਗੀ ਸਿੰਘ ਹਰਿਮੰਦਰ ਸਾਹਿਬ ਹੋਵੇ, ਉਹ ਜਦੋਂ ਕੀਰਤਨ ਕਰਦਾ ਵਾ ਜਾਂ ਕਥਾ ਕਰਦਾ ਤੇ ਅਸੀਂ ਘਰੋਂ ਆਉਣੇ ਆ, ਦੁਖੀ ਹਿਰਦੇ ਦੇ ਨਾਲ ਅਸੀਂ ਇਦਾਂ ਪੈਸੇ 10 ਰੁਪਈਏ ਇਦਾਂ ਮਲੀ ਜਾਣੇ ਆ, ਚਾਹ ਚੂ ਪੀਣੀ ਤੇ ਹੌਲੀ ਜਿਹੀ ਰੱਖ ਕੇ ਵਾਹਿਗੁਰੂ ਜੀ ਕਾ ਖਾਲਸਾ। ਮੰਗਤੇ ਨਾਲੋਂ ਤੇ ਸਾਡਾ ਕੋਈ ਫਰਕ ਨਹੀਂ ਰਹਿ ਗਿਆ ਅੱਜ। ਦੱਸੋ ਹੱਥ ਖੜਾ ਕਰਕੇ, ਕਿਹਦਾ ਪੁੱਤ ਸੰਥਿਆ ਕਰਦਾ, ਕਿਹਦਾ ਪੁੱਤ ਕੀਰਤਨ ਸਿੱਖਣ ਦਿਆ? ਅਗਾਂਹ ਮਰਨਾ ਨਹੀਂ ਆਪਾਂ? ਜਦੋਂ ਮਰਾਂਗੇ ਤੇ ਕੌਣ ਕਥਾ ਕਰਨ ਆਊਗਾ, ਕੌਣ ਕੀਰਤਨ ਕਰੂਗਾ? ਕਮਾਲ ਹੋ ਗਈ ਹੈ, ਕਿਸੇ ਦਾ ਇੱਧਰ ਧਿਆਨ ਹੀ ਨਹੀਂ ਹੈਗਾ। ਕਿਆ ਮੰਗਤੇ ਬਣਾ ਕੇ ਰੱਖ ਦਿੱਤਾ, ਕਿੱਥੇ ਗੁਰੂ ਕੇ ਵਜ਼ੀਰ।